ਪੰਜਾਬ ਸਰਕਾਰ ਕਿਹੜੇ ਮੂੰਹ ਨਾਲ ਕਹਿ ਰਹੀ ਕਿ ਅਸੀਂ ਨਾਲ? ਪੰਜਾਬ ਸਰਕਾਰ ਨੇ ਤਾਂ ਖੁਦ ਕਿਹਾ ਕਿ ਇਹ ਕਿਸਾਨਾਂ ਦੇ ਜਿਹੜੇ ਇਹਨਾਂ ਨੇ ਰੋਡ ਜਾਮ ਕੀਤੀ, ਅਸੀਂ ਨੌਕਰੀਆਂ ਨਹੀਂ ਦੇ ਸਕੇ। ਦੱਸੋ, ਤੁਸੀਂ ਰੋਡ ਤੇ ਖੜ ਕੇ ਨੌਕਰੀਆਂ ਦੇਣੀਆਂ ਸੀ, ਜੇ ਨੌਕਰੀਆਂ ਕਿਉਂ ਨਹੀਂ ਦੇ ਸਕੇ? ਇਹ ਕਹਿੰਦੇ ਆ ਨਾ ਪੰਜਾਬ ਸਰਕਾਰ ਕਿ ਅਸੀਂ ਕਿਸਾਨਾਂ ਦੇ ਨਾਲ ਖੜੀ, ਖੜੀ ਕਿੱਥੇ ਆ? ਮੀਟਿੰਗ ਤੇ ਸੱਦਿਆਂ ਨੂੰ ਚੁਕਾ ਕੇ ਪੁਲਿਸ ਨੂੰ ਤੇ ਗੱਡੀਆਂ ਦੇ ਵਿੱਚ ਸੁੱਟ ਕੇ ਲੈ ਜਾਣਾ ਆਗੂਆਂ ਨੂੰ ਤੇ ਰਾਤ ਨੂੰ ਜਾ ਕੇ ਹਮਲਾ ਕਰ ਦੇਣਾ ਕਿਸਾਨਾਂ ਤੇ, ਇਹ ਕਿਹੜੀ ਜਗ੍ਹਾ ਤੇ ਖੜੀ ਆ ਪੰਜਾਬ ਸਰਕਾਰ? ਬਾਨਵੇਂ ਐਮਐਲਏ ਲੋਕਾਂ ਨੇ ਐਵੇਂ ਨਹੀਂ ਜਿਤਾਤੇ ਸੀ, ਅਕਾਲੀ ਕਾਂਗਰਸੀਆਂ ਤੋਂ ਅੱਕਿਆਂ ਨੇ ਜਿਤਾਏ ਸੀਗੇ ਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਲੋਕਾਂ ਨੂੰ ਕਿ ਇਹ ਸਾਡੀ ਪੱਗ ਨੂੰ ਹੱਥ ਪਾਉਣਗੇ। ਇਹਨਾਂ ਨੇ ਤਾਂ ਇਦਾਂ ਕੀਤਾ ਵੀ ਜਿਵੇਂ ਅਸੀਂ ਅੱਤਵਾਦੀ ਹੁੰਨੇ, ਅਸੀਂ ਪਾਕਿਸਤਾਨ ਚੋਂ ਆਏ ਆ, ਵੀ ਆਉਂਦਿਆਂ ਨੂੰ ਢਾਲੋ, ਬਸ ਗੱਡੀਆਂ ਰੋਕੀਆਂ, ਆਉਂਦਿਆਂ ਨੂੰ ਡਾਂਗਾਂ ਫੇਰਨ ਲੱਗ।
ਜਿਸ ਤਰੀਕੇ ਦਾ ਹਾਲ ਕਿਸਾਨਾਂ ਦਾ ਬੀਜੇਪੀ ਦੀ ਹਰਿਆਣਾ ਸਰਕਾਰ ਨੇ ਕੀਤਾ ਸੀ, ਕੀ ਇਦਾਂ ਦਾ ਹਾਲ ਹੈ ਜਿਹੜਾ ਕਿਸਾਨਾਂ ਦਾ ਪੰਜਾਬ ਦੀ ਸਰਕਾਰ ਨੇ ਵੀ ਕੀਤਾ ਹੈ?
ਮੈਂ ਨਾ ਉਸ ਤੋਂ ਉਸ ਤੋਂ ਜ਼ਿਆਦਾ ਕੀਤਾ। ਜੇ ਭਗਵੰਤ ਸਿੰਘ ਮਾਨ ਦੇ ਰਾਜ ਦੇ ਵਿੱਚ ਕੋਈ ਟਰਾਲੀ ਚੋਰੀ ਕਰਦਾ ਜਾਂ ਕਿਸਾਨਾਂ ਤੇ ਹਮਲਾ ਕਰਦਾ, ਉਹਦਾ ਦੋਸ਼ੀ ਕੌਣ ਆ? ਮੁੱਖ ਮੰਤਰੀ। ਜੋ ਪਿਛਲੀਆਂ ਸਰਕਾਰਾਂ ਨੇ ਕੀਤਾ, ਉਹਦੇ ਨਾਲੋਂ ਘੱਟ ਕੋਈ bhagwantmann ਨੇ ਨਹੀਂ ਕੀਤੀ। ਜੇ ਅੱਜ ਵੀ ਅਸੀਂ ਇੱਕ ਮੰਚ ਤੇ ਇਕੱਠੇ ਹੁੰਨੇ ਆ ਤੇ ਸਰਕਾਰਾਂ ਦੀ ਹਿੰਮਤ ਨਹੀਂ ਕਿ ਤੁਹਾਨੂੰ ਜਿਸ ਤਰ੍ਹਾਂ ਉਖਾੜਿਆ ਸੀ ਇਸ ਤਰ੍ਹਾਂ ਉਖਾੜ ਦੇ। ਕੀ ਅਸੀਂ ਇੱਕ ਦੂਜੇ ਦੇ ਪਿਓ ਮਾਰੇ ਆ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਨਹੀਂ ਬੁਲਾ ਸਕਦੇ, ਅਸੀਂ ਪੰਧੇਰ ਸਾਹਿਬ ਨੂੰ ਨਹੀਂ ਬੁਲਾ ਸਕਦੇ, ਜਾਂ ਉਹਨਾਂ ਨੇ ਸਾਡੇ ਪਿਓ ਮਾਰੇ ਆ? ਕੀ ਦੁਸ਼ਮਣੀ ਆ ਸਾਡੀ? ਦੁਸ਼ਮਣੀ ਸਿਰਫ ਹੈਂਕੜ ਦੀ ਆ, ਬਿਨਾਂ ਗੱਲ ਦੀ ਦੁਸ਼ਮਣੀ ਬਣਾਈ ਬੈਠੇ ਆ।
T V84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਕਿਸਾਨ ਆਗੂ jagjitsinghdallewal ਲੰਬਾ ਸਮਾਂ ਸੰਘਰਸ਼ ਕਰਦੇ ਰਹੇ ਨੇ ਸ਼ਾਂਤਮਈ ਤਰੀਕੇ ਦੇ ਨਾਲ, ਜਿੱਥੇ ਉਹਨਾਂ ਦੇ ਵੱਲੋਂ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਦੇ ਉੱਪਰ ਕਿਸਾਨ ਜਥੇਬੰਦੀਆਂ ਦੇ ਵੱਡੇ ਸਮਰਥਨ ਦਾ ਸਦਕਾ ਸੰਘਰਸ਼ ਕੀਤਾ ਗਿਆ, ਤਾਂ ਨਾਲ ਹੀ ਉੱਥੇ ਗੌਰਮੈਂਟ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਮਰਨ ਵਰਤ ਦੇ ਉੱਪਰ ਵੀ ਲਗਾਤਾਰ ਇਕੱਤੀ ਦਿਨ ਬੈਠੇ ਰਹੇ ਨੇ ਔਰ ਬੀਤੇ ਕੱਲ੍ਹ ਦੇ ਦਰਮਿਆਨ ਜਿਹੜਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੋਂ ਉਹਨਾਂ ਨੇ ਆਪਣਾ ਮਰਨ ਵਰਤ ਤੋੜ ਦਿੱਤਾ ਹੈ ਮਹਾਪੰਚਾਇਤ ਦੇ ਦੌਰਾਨ। ਇਸੇ ਨੂੰ ਲੈ ਕੇ ਵਿਚਾਰ ਚਰਚਾ ਕਰਨ ਦੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਬਹੁਤ ਸਾਰੇ ਆਮ ਲੋਕਾਂ ਦੇ ਸਵਾਲ ਨੇ ਤੇ ਦੂਜੇ ਪਾਸੇ ਜਿਹੜੀ ਮੌਜੂਦਾ ਸੱਤਾਧਾਰੀ ਧਿਰ ਹੈ, ਆਮ ਆਦਮੀ ਪਾਰਟੀ ਦਾ ਰਾਜਕਾਲ ਹੈ, ਉਹ ਵੀ ਵਿਵਾਦਾਂ ਵਿੱਚ ਹੈ। ਕਿਸਾਨਾਂ ਦੇ ਨਾਲ ਜਿਹੜੀਆਂ ਪਿਛਲੇ ਸਮੇਂ ਦੇ ਦਰਮਿਆਨ ਵਧੀਕੀਆਂ ਹੋਈਆਂ ਨੇ, ਇਹਨਾਂ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਚੁੱਕੇ ਜਾਂਦੇ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਸੇ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਕਿਸਾਨ ਆਗੂ ਤੋਤੇਵਾਲ ਯੂਨੀਅਨ ਤੋਂ ਸੁਖਗਿੱਲ ਮੋਗਾ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਬਾਈ ਜੀ ਸਭ ਤੋਂ ਪਹਿਲਾਂ।
ਬਹੁਤ ਬਹੁਤ ਧੰਨਵਾਦ ਵੀਰ ਜੀ, ਸ਼ੁਕਰੀਆ ਜੀ।
ਤੋਤੇਵਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਆ ਜਾਂਦਾ ਕਿ ਜਿਵੇਂ ਤੁਸੀਂ ਵੀ ਯੂਨੀਅਨਾਂ ਦੇ ਨਾਲ ਜੁੜੇ ਹੋਏ ਹੋ, ਤੁਹਾ ਤੁਸੀਂ ਵੀ ਐਸਕੇਐਮ ਦੇ ਵਿੱਚ ਆਪਣੀ ਜਥੇਬੰਦੀ ਦਾ ਜਿਹੜਾ ਇੱਕ ਵੱਖਰਾ ਕਾਰਜਕਾਲ ਰੱਖਦੇ ਹੋ, ਤਾਂ ਕਿਵੇਂ ਦੇਖਦੇ ਹੋ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਦੋਂ ਮਰਨ ਵਰਤ ਉੱਪਰ ਬੈਠੇ ਹੋਏ ਸੀ, ਉਹਨਾਂ ਨੇ ਸਾਰਾ ਕੁਝ ਤਿਆਗਿਆ ਹੋਇਆ ਸੀ, ਐਸਕੇਐਮ ਦੇ ਸਮੇਤ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾਂਦੀਆਂ ਰਹੀਆਂ ਨੇ, ਪੋਲੀਟੀਕਲ ਧਿਰਾਂ ਜਾਂਦੀਆਂ ਰਹੀਆਂ ਨੇ ਡੱਲੇਵਾਲ ਸਾਹਿਬ ਨੂੰ ਮਨਾਉਣ ਵਾਸਤੇ ਕਿ ਤੁਸੀਂ ਮਰਨ ਵਰਤ ਤਿਆਗ ਦਿਓ, ਪਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਕੱਲ੍ਹ ਦੇ ਸਮੇਂ ਦੇ ਦਰਮਿਆਨ ਮਰਨ ਵਰਤ ਤਿਆਗਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਰਜਿੰਦਰ ਜੀ, ਜੋ ਵੀ ਬਿਰਤਾਂਤ ਸਿਰਜਿਆ ਗਿਆ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਵੱਲੋਂ, ਬਿਲਕੁਲ ਕਿਸਾਨਾਂ ਦੇ ਉਲਟ।
ਹੂੰ
ਤੇ ਡੱਲੇਵਾਲ ਸਾਹਿਬ ਨੇ ਜਿਹੜੀ ਲੜਾਈ ਸ਼ੁਰੂ ਕੀਤੀ ਸੀ ਅੱਜ ਤੋਂ ਇੱਕ ਸੌ ਇਕੱਤੀ ਦਿਨ ਪਹਿਲਾਂ, ਜਿਹੜਾ ਧਰਨਾ ਚੱਲਿਆ ਲਗਾਤਾਰ, ਜਿਹੜੀ ਲੜਾਈ ਸ਼ੁਰੂ ਕੀਤੀ ਸੀ ਉਹ ਸ਼ਲਾਘਾਯੋਗ ਸੀ, ਕਿਉਂਕਿ ਕਿਸਾਨਾਂ ਦੇ ਹਿੱਤਾਂ ਵਾਸਤੇ, ਕਿਸਾਨੀ ਵਾਸਤੇ, ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਹਾਲਾਤ ਜਿਹੜੇ ਉਹ ਮਾੜੇ ਨਾ ਹੋਣ, ਉਹਦੇ ਵਾਸਤੇ ਜਿਹੜੀ ਇਹ ਜੰਗ ਸ਼ੁਰੂ ਕੀਤੀ ਸੀ।
ਹੂੰ ਹੂੰ
ਤੇ ਮੈਂ ਕਹਿੰਦਾ ਕਿ ਜਿਹੜੇ ਸਰਕਾਰਾਂ ਨੇ ਇਹ ਜਿਹੜੀ ਵਧੀਕੀ ਕੀਤੀ ਆ ਧਰਨਾ ਚੁਕਾਉਣ ਦੀ, ਫਿਰ ਜਿਹੜਾ ਮਰਨ ਵਰਤ ਦੀ ਗੱਲ ਆ, ਆਪਾਂ ਜ਼ਿਕਰ ਕੀਤਾ ਤੁਸੀਂ ਕਿ ਡੱਲੇਵਾਲ ਸਾਹਿਬ, ਉਹਨਾਂ ਦੀ ਜਾਨ ਬੇਹੱਦ ਕੀਮਤੀ ਸੀ। ਹਰ ਇੱਕ ਆਮ ਵਿਅਕਤੀ, ਚਾਹੇ ਉਹ ਲੀਡਰ ਸੀ, ਚਾਹੇ ਕਿਸਾਨ ਲੀਡਰ ਸੀ, ਚਾਹੇ ਸਿਆਸੀ ਲੀਡਰ ਸੀ, ਚਾਹੇ ਕੋਈ ਆਮ ਪਿੰਡਾਂ ਦੇ ਵਿੱਚ ਲੋਕ ਸੀ, ਉਹਨਾਂ ਦੀ ਇਹ ਡਿਮਾਂਡ ਸੀ ਕਿ ਜਿਹੜਾ ਮਰਨ ਵਰਤ ਆ ਡੱਲੇਵਾਲ ਸਾਹਿਬ ਨੂੰ ਤਿਆਗ ਦੇਣਾ ਚਾਹੀਦਾ।
ਹੂੰ
ਕਿਉਂ? ਉਹਦਾ ਇੱਕ ਕਾਰਨ ਆ, ਕਿਉਂਕਿ ਜਿਹੜੇ ਇੱਦਾਂ ਦੇ ਆਗੂ ਹੁੰਦੇ ਆ, ਹੁਣ ਮੰਨ ਕੇ ਚੱਲੋ ਅਠੱਤੀ ਚਾਲੀ ਸਾਲ ਦੀ ਮੇਰੀ ਉਮਰ ਆ, ਤਾਂ ਉਹਨਾਂ ਦਾ ਤਜਰਬਾ ਹੀ ਅਠੱਤੀ ਚਾਲੀ ਸਾਲ ਦਾ ਤਾਂ ਤਜਰਬਾ ਆ ਉਹਨਾਂ ਦਾ ਕਿਸਾਨੀ ਦੇ ਵਿੱਚ।
ਹੂੰ
ਉਹਨਾਂ ਨੇ ਆਪਦੀ ਜ਼ਿੰਦਗੀ ਦੇ ਚਾਲੀ ਸਾਲ ਜਿਹੜੇ ਕਿਸਾਨਾਂ ਵਾਸਤੇ ਆਪਦਾ ਘਰ-ਬਾਰ ਤਿਆਗ ਕੇ ਲੋਕਾਂ ਵਾਸਤੇ ਜਿਹੜੀ ਲੜਾਈ ਲੜੀ, ਉਹਦੀ ਜਿਹੜੀ ਗੱਲ ਕੀਤੀ ਜਾਵੇ ਤਾਂ ਉਹ ਸਿਹਰਾ ਜਿਹੜਾ ਡੱਲੇਵਾਲ ਸਾਹਿਬ ਦੇ ਸਿਰ ਜਾਂਦਾ ਆ ਕਿ ਅੱਜ ਤੱਕ ਉਹਨਾਂ ਨੇ ਸੰਯੁਕਤ ਕਿਸਾਨ ਮੋਰਚਾ, ਜਿਹੜਾ ਸਾਡੀਆਂ ਬੱਤੀ ਜਥੇਬੰਦੀਆਂ ਸੀ, ਜਦੋਂ ਉਹਦੇ ਵਿੱਚ ਵੀ ਸੀ ਤਾਂ ਉਹਨਾਂ ਦੀ ਇੱਕ ਵੱਖਰੀ ਪਹਿਚਾਣ ਸੀ।
ਹੂੰ
ਜੇ ਆਪਾਂ ਪੰਜਾਬੀ 'ਚ ਕਹੀਏ ਕਿ ਵੱਖਰੀ ਤੜ ਸੀ ਇੱਕ ਉਸ ਆਗੂ ਦੀ, ਕਿਉਂਕਿ ਉਹ ਹਮੇਸ਼ਾ ਹੀ ਜਦੋਂ ਵੀ ਗੱਲ ਕਰਦੇ ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰਕੇ ਉਹਨਾਂ ਨੇ, ਚਾਹੇ ਉਹ ਕੇਂਦਰ ਸਰਕਾਰ ਨਾਲ ਕਿਤੇ ਮੀਟਿੰਗ ਹੁੰਦੀ, ਚਾਹੇ ਪੰਜਾਬ ਸਰਕਾਰ ਨਾਲ ਕਿਤੇ ਮੀਟਿੰਗ ਹੁੰਦੀ ਸੀ, ਚਾਹੇ ਕੋਈ ਬਿਆਨਬਾਜ਼ੀ ਦੀ ਗੱਲ ਹੁੰਦੀ ਸੀ, ਤਾਂ ਉਹ ਕਿਸਾਨਾਂ ਦੇ ਹੱਕ ਵਿੱਚ ਚਟਾਨ ਵਾਂਗ ਖੜ੍ਹਦੇ ਸੀਗੇ।
ਹੂੰ ਹੂੰ
ਇਸ ਕਰਕੇ ਲੋਕਾਂ ਦੀ ਇਹ ਡਿਮਾਂਡ ਸੀਗੀ ਕਿ ਡੱਲੇਵਾਲ ਸਾਹਿਬ ਦੀ ਜੇ ਜਾਨ ਚਲੇ ਜਾਂਦੀ ਆ, ਇੱਕ ਤਾਂ ਇਕੱਲਾ ਪੰਜਾਬ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਮਾਹੌਲ ਜਿਹੜਾ ਬਹੁਤ ਖਰਾਬ ਹੋਣਾ ਸੀ, ਕਿਉਂਕਿ ਇੱਕ ਆਗੂ ਦੀ ਜਾਨ ਚਲੇ ਜਾਣੀ, ਉਹ ਵੀ ਸਰਕਾਰਾਂ ਦੀ ਨਿਗਰਾਨੀ ਹੇਠ ਧਰਨੇ 'ਤੇ ਬੈਠਿਆਂ ਦੀ ਜਾਨ ਚਲੇ ਜਾਣੀ, ਮੈਂ ਕਹਿੰਦਾ ਉਹਦੇ ਤੋਂ ਵੱਡੀ ਕੋਈ ਦੁੱਖਦਾਈ ਗੱਲ ਨਹੀਂ ਸੀ।
ਹੂੰ
ਅਸੀਂ ਵੀ ਜਿਸ ਦਿਨ ਉੱਥੇ ਗਏ ਸੀ, ਅਸੀਂ ਵੀ ਬੇਨਤੀ ਕੀਤੀ ਸੀ ਡੱਲੇਵਾਲ ਸਾਹਿਬ ਨੂੰ ਕਿ ਜਿਹੜਾ ਮਰਨ ਵਰਤ ਤੁਸੀਂ ਇਹਨੂੰ ਤਿਆਗ ਦਿਓ, ਪਰ ਉਹ ਉਹ ਬਜਿੱਦ ਸੀਗੇ। ਉਹ ਕਹਿੰਦੇ ਵੀ ਨਹੀਂ, ਜਿੰਨਾ ਚਿਰ ਐਮ ਐਸ ਪੀ ਦੀ ਲੜਾਈ ਹੈ, ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਓਨਾ ਚਿਰ ਮਤਲਬ ਇਹ ਨਹੀਂ ਤੋੜਿਆ ਜਾਊ।
ਹੂੰ
ਪਰ ਜਿਸ ਹਿਸਾਬ ਦੇ ਨਾਲ ਸਰਕਾਰ ਨੇ ਸ਼ੰਭੂ ਖਨੌਰੀ ਤੋਂ ਧਰਨਾ ਚੁਕਾਇਆ, ਮਨੋਬਲ ਜਿਹੜਾ ਕਿਤੇ ਨਾ ਕਿਤੇ, ਮੰਨ ਲਓ ਕੋਈ ਆਪਾਂ ਲੜਾਈ ਲੜਦੇ ਹਾਂ ਤਾਂ ਉਹ ਲੜਾਈ ਦੀ ਕਿਸੇ ਕਾਰਨ ਵੀ ਹਾਰ ਹੋ ਜਾਂਦੀ ਆ, ਤਾਂ ਉਹ ਸਿਹਰਾ ਜਿਹੜਾ ਰਾਜੇ ਦੇ ਸਿਰ ਜਾਂਦਾ ਆ ਕਿ ਜਿਹੜੇ ਜਿਹੜਾ ਇਹਦੀ ਅਗਵਾਈ ਕਰ ਰਿਹਾ ਸੀ, ਉਹਨੂੰ ਬਹੁਤ ਜ਼ਿਆਦਾ ਉਹ ਡੱਲੇਵਾਲ ਸਾਹਿਬ ਹਰਾਂ ਨੂੰ ਉਸ ਗੱਲ ਦਾ ਦੁੱਖ ਲੱਗਿਆ।
ਹੂੰ
ਲੋਕਾਂ ਦਾ ਪ੍ਰੈਸ਼ਰ ਆਇਆ ਕਿ ਹੁਣ ਮੋਰਚਾ ਤਾਂ ਸਰਕਾਰਾਂ ਨੇ ਉੱਥੇ ਰਹਿਣ ਨਹੀਂ ਦਿੱਤਾ, ਤੇ ਕਿਉਂ ਨਾ ਡੱਲੇਵਾਲ ਸਾਹਿਬ ਹਰੀ ਜਿਹੜਾ ਇੱਕ ਵਾਰੀ ਫਿਰ ਦੁਬਾਰੇ ਤਗੜੇ ਹੋਣ, ਤਗੜੇ ਹੋ ਕੇ ਜਿਵੇਂ ਕਹਿੰਦੇ ਹੁੰਦੇ ਨਾ ਕਿ ਸ਼ੇਰ ਜਦੋਂ ਮਤਲਬ ਕਿਸੇ ਤੇ ਵਾਰ ਕਰਦਾ ਹੈ ਤਾਂ ਉਹ ਦੋ ਤਿੰਨ ਕਦਮ ਇੱਕ ਵਾਰੀ ਪਿੱਛੇ ਨੂੰ ਆਉਂਦਾ ਹੈ, ਪਿੱਛੇ ਹਟ ਕੇ ਫੇਰ ਆਪਦਾ ਉਹ ਵਾਰ ਕਰਦਾ। ਸੋ ਇਸ ਕਰਕੇ ਲੋਕਾਂ ਦੀ ਇਹ ਡਿਮਾਂਡ ਸੀਗੀ ਕਿ ਆਗੂ ਬਹੁਤ ਸੂਝਵਾਨ ਨੇ, ਸਿਆਣੇ ਨੇ, ਇਹਨਾਂ ਨੂੰ ਇੱਕ ਵਾਰ ਆਪਦਾ ਮਰਨ ਵਰਤ ਤੋੜ ਕੇ ਫਿਰ ਤੋਂ ਤਗੜੇ ਹੋ ਕੇ ਸਰਕਾਰ ਨਾਲ ਮੱਥਾ ਲਾਉਣ ਵਾਸਤੇ ਇਹ ਮਰਨ ਮਰਨ ਵਰਤ ਜਿਹੜਾ ਤਿਆਗਿਆ ਗਿਆ।
ਤੁਹਾਡੇ ਨਜ਼ਰੀਏ ਤੋਂ ਸਮਝਣਾ ਹੋਵੇ, ਤੁਸੀਂ ਕਹਿਣਾ ਚਾਹੁੰਦੇ ਹੋ ਕਿ ਡੱਲੇਵਾਲ ਸਾਹਿਬ ਨੇ ਜਿਹੜਾ ਮਰਨ ਵਰਤ ਤੋੜਿਆ ਏ ਤਾਂ ਉਹਦੇ ਵਾਸਤੇ ਭਵਿੱਖ ਨੂੰ ਲੈ ਕੇ ਰਣਨੀਤੀ ਘੜੀ ਜਾ ਰਹੀ ਹੈ?
ਬਿਲਕੁਲ ਬਿਲਕੁਲ, ਭਵਿੱਖ ਨੂੰ ਲੈ ਕੇ, ਕਿਉਂਕਿ ਜਿਹੜਾ ਹੁਣ ਉਸ ਦਿਨ ਸ਼ੰਭੂ ਖਨੌਰੀ ਤੇ ਜੋ ਵੀ ਸਾਡੇ ਸਿੱਖ ਆਗੂ ਸੀਗੇ, ਜਿਹੜੇ ਉਹ ਪੁਲਿਸ ਦਾ ਜਿਹੜੇ ਮੁਖੀ ਸੀਗੇ ਮਨਦੀਪ ਸਿੱਧੂ ਜੀ, ਉਹਨਾਂ ਨੇ ਜੋ ਕੁਝ ਉੱਥੇ ਬੋਲਿਆ ਤਾਂ ਜੋ ਕੁਝ ਅਸੀਂ ਸੁਣਿਆ, ਮਨ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਆਇਆ ਇੱਕਦਮ।
ਗੁੱਸਾ ਕਿਹੜੀ ਗੱਲ ਦਾ ਆਇਆ?
ਜੋ ਬੋਲ ਰਹੇ ਸੀ ਕਿ ਤੁਸੀਂ ਦੋ ਸੌ, ਅਸੀਂ ਤਿੰਨ ਹਜ਼ਾਰ ਆ, ਤੁਸੀਂ ਸੋਚ ਲਓ ਤੁਹਾਡਾ ਹੋਊਗਾ ਕੀ, ਬਣੂਗਾ ਕੀ, ਇਦਾਂ ਜੋ ਡਰਾ ਰਹੇ ਸੀ।
ਇਹ ਵੀ ਕਹਿੰਦੇ ਰਹੇ ਮੈਂ ਅਜੇ ਰਿਟਾਇਰ ਨਹੀਂ ਹੋਇਆ, ਜੇ ਫੇਰ ਆਉਂਗੇ।
ਹਾਂ, ਜੇ ਫੇਰ ਆਉਂਗੇ ਤਾਂ ਮੈਂ ਅੱਗੇ ਖੜਾ ਹੂੰ। ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਫੇਰ ਆਓਗੇ, ਜੇ ਅਸੀਂ ਫੇਰ ਆਵਾਂਗੇ, ਤੁਸੀਂ ਅੱਗੇ ਖੜੇ ਹੋ ਤੇ ਅਸੀਂ ਫੇਰ ਆਉਣ ਲਈ ਤਿਆਰ ਹਾਂ, ਤੁਸੀਂ ਕੋਈ ਗੱਲ ਨਹੀਂ ਅੱਗੇ ਆ ਜਿਓ। ਹੁਣ ਅੱਗੇ ਵਾਂਗ ਨਹੀਂ ਹੋਵੇਗਾ, ਕਿਉਂਕਿ ਮੈਂ ਪਿੱਛੇ ਵੀ ਕਹਿ ਕੇ ਹਟਿਆ ਇੰਟਰਵਿਊ ਦੇ ਵਿੱਚ, ਸਤਿਕਾਰਯੋਗ ਜਿਹੜੇ ਕਿਸਾਨ ਆਗੂ ਆ, ਬੱਤੀ ਜਥੇਬੰਦੀਆਂ ਜਾਂ ਗੈਰ ਰਾਜਨੀਤਿਕ ਧੜਾ ਆ ਜਿਹੜਾ, ਮੈਂ ਇਹਨਾਂ ਨੂੰ, ਪੰਧੇਰ ਸਾਹਿਬ ਹਰਾਂ ਨੂੰ, ਉਗਰਾਹਾਂ ਸਾਹਿਬ ਹਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਆਪਾਂ ਤੁਹਾਡੇ ਮਾਧਿਅਮ ਰਾਹੀਂ ਕਿ ਜੇ ਅੱਜ ਵੀ ਅਸੀਂ ਇੱਕ ਮੰਚ ਤੇ ਇਕੱਠੇ ਹੁੰਨੇ ਆ ਤੇ ਸਰਕਾਰਾਂ ਦੀ ਹਿੰਮਤ ਨਹੀਂ ਕਿ ਤੁਹਾਨੂੰ ਜਿਸ ਤਰ੍ਹਾਂ ਉਖਾੜਿਆ ਸੀ ਇਸ ਤਰ੍ਹਾਂ ਉਖਾੜ ਦੇਣ।
ਜੇ ਬੀਤੇ ਸਮੇਂ ਦੀ ਘੋਖ ਪੜਤਾਲ ਕਰਨੀ ਹੋਵੇ ਕਿ ਕਿਹੜੀ ਧਿਰ ਦਾ ਕਿਸ ਤਰੀਕੇ ਦਾ ਸਮਰਥਨ ਰਿਹਾ ਜਾਂ ਕਿੰਨੇ ਕਿੱਥੇ ਬੈਠ ਕੇ ਕਿਵੇਂ ਸੰਘਰਸ਼ ਕੀਤਾ, ਤਾਂ ਇਸੇ ਨੂੰ ਲੈ ਕੇ ਕੀ ਲੱਗਦਾ ਕਿ ਜਿਹੜਾ ਨਾਨ ਪੋਲੀਟੀਕਲ ਧੜਾ ਸੀ ਉਹਦੀ ਸਪੋਰਟ ਵਜੋਂ ਜਿਹੜਾ ਐਸਕੇਐਮ ਆ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਓਡੇ ਵੱਡੇ ਫੈਸਲੇ ਨਹੀਂ ਲੈ ਸਕਿਆ ਜਿੱਦਾਂ ਦੇ ਫੈਸਲੇ ਲੈਣ ਦੀ ਲੋੜ ਸੀ?
ਬਿਲਕੁਲ ਨਹੀਂ ਲੈ ਸਕੇ, ਲੈਣੇ ਚਾਹੀਦੇ ਸੀਗੇ। ਜੋ ਹਾਲਾਤ ਬਣ ਗਏ ਸੀ, ਜੋ ਜਿਵੇਂ ਦਿੱਲੀ ਮੋਰਚੇ ਤੇ ਜਦੋਂ ਗਾਜ਼ੀਆਬਾਦ ਜਿਹੜਾ ਮੋਰਚਾ ਸੀਗਾ, ਟਿਕੈਤ ਸਾਹਿਬ ਬੈਠੇ, ਜਦੋਂ ਉਹਨਾਂ ਨੂੰ ਉਠਾਉਣ ਲੱਗੇ ਸੀ ਤੇ ਉਹਨਾਂ ਦੇ ਹੰਝੂਆਂ ਨੇ ਇੱਕ ਵਾਰ ਦੁਨੀਆ ਹਿਲਾਤੀ ਸੀ। ਤੇ ਜਦੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਤਾਂ ਦੁਨੀਆ ਹਿੱਲਣੀ ਚਾਹੀਦੀ ਸੀ ਇੱਕ ਵਾਰੀ।
ਇੱਦਾਂ ਹੋਇਆ ਨਹੀਂ, ਹੋਣਾ ਚਾਹੀਦਾ ਸੀ। ਹਰ ਪਿੰਡ, ਹਰ ਘਰ, ਬੇਸ਼ੱਕ ਅਸੀਂ ਸਾਡੇ ਆਗੂਆਂ ਦੇ ਵਿੱਚ ਕੀ ਹੁੰਦਾ ਹੈ ਕਿ ਸਾਨੂੰ ਸਾਡੀ ਸਾਡੀ ਵੀ ਇਹੀ ਮਨ ਦੇ ਵਿੱਚ ਸੀ, ਪਹਿਲਾਂ ਮਨ ਦੇ ਵਿੱਚ ਇਹੀ ਸੀ ਕਿ ਯਾਰ ਸਾਨੂੰ ਕਿਹਾ ਨਹੀਂ ਇਹਨਾਂ ਨੇ, ਕਹਿਣਾ ਚਾਹੀਦਾ ਸੀ।
ਹੂੰ
ਪਰ ਜਦ ਯਾਰ ਸਰਕਾਰਾਂ ਨੇ ਇੰਨਾ ਧੱਕਾ ਕਰਤਾ, ਫਿਰ ਸਾਨੂੰ ਇਹ ਗੱਲਾਂ ਨਹੀਂ ਸੋਚਣੀਆਂ ਚਾਹੀਦੀਆਂ ਕਿ ਸਾਨੂੰ ਕਿਹਾ ਸੀ ਜਾਂ ਕਹਿਣਾ ਚਾਹੀਦਾ ਸੀ ਜਾਂ ਨਹੀਂ।
ਹੂੰ
ਮਨ ਦੇ ਵਿੱਚ ਇੰਨਾ ਦੁੱਖ ਆਇਆ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਰੋਣ ਆ ਗਿਆ ਉਸ ਦਿਨ ਦੀਆਂ ਵੀਡੀਓ ਦੇਖ ਕੇ, ਜਦੋਂ ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ, ਖਿੱਚ ਖਿੱਚ ਕੇ ਬੱਸਾਂ 'ਚ ਸੁੱਟੇ, ਗੱਡੀਆਂ ਦੇ ਵਿੱਚ ਸੁੱਟੇ। ਉਹ ਚੀਜ਼ਾਂ ਜਿਹੜੀਆਂ ਨਾ, ਉਹਨਾਂ ਨੇ ਮਨ 'ਤੇ ਸੱਟ ਬਹੁਤ ਮਾਰੀ। ਅਤੇ ਇਸੇ ਕਰਕੇ ਹੀ ਮੈਂ ਅੱਜ ਫਿਰ ਹਰ ਇੱਕ ਆਗੂ ਦੀ ਮਿੰਨਤ ਕਰਨ ਵਾਸਤੇ ਤਿਆਰ ਹਾਂ ਕਿ ਆਪਾਂ ਸਾਰੇ ਇਕੱਠੇ ਹੋਈਏ ਇੱਕ ਮੰਚ 'ਤੇ, ਨਹੀਂ ਤਾਂ ਹਾਲਾਤ ਜਿੱਦਾਂ ਮੋਰਚਿਆਂ ਤੋਂ ਉਖਾੜਿਆ ਸਾਨੂੰ, ਸਾਡੇ ਕਿਸਾਨ ਵੀਰਾਂ ਨੂੰ, ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਐਸ ਕੇ ਐਮ ਨੇ ਛੱਬੀ ਦਾ ਪ੍ਰੋਗਰਾਮ ਰੱਖਿਆ ਸੀ, ਕੈਂਸਲ ਕਰਨਾ ਪਿਆ।
ਹੂੰ ਹੂੰ
ਕਿਉਂ ਕਰਨਾ ਪਿਆ? ਕਿ ਜਿਹੜਾ ਸਰਕਾਰ ਦਾ ਪ੍ਰੈਸ਼ਰ ਆ ਉਹ ਕਿਸਾਨੀ ਦੇ ਉੱਪਰ ਇੱਕ ਵਾਰੀ ਹੈਵੀ ਹੋ ਗਿਆ। ਜੇ ਅਸੀਂ ਅੱਜ ਵੀ ਜੇ ਇਕੱਠੇ ਨਹੀਂ ਹੁੰਦੇ, ਅੱਜ ਵੀ ਜੇ ਅਸੀਂ ਉਹੀ ਗੱਲਾਂ ਸੋਚਦੇ ਰਹੇ ਪਹਿਲਾਂ ਵਾਲੀਆਂ, ਕਹਿਣ ਕਹਾਉਣ ਵਾਲੀਆਂ, ਜਾਂ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਡੱਲੇਵਾਲ ਸਾਹਿਬ, ਪੰਧੇਰ ਸਾਹਿਬ, ਕਿ ਤੁਸੀਂ ਵੀ ਤੁਸੀਂ ਵੀ ਉਹ ਗੱਲਾਂ ਛੱਡ ਦਿਓ ਕਿ ਅਸੀਂ ਕਹਿਣਾ ਨਹੀਂ ਜਾਂ ਸਾਡੇ ਦੋ ਫੋਰਮਾਂ ਦੀ ਲੜਾਈ।
ਹੂੰ ਹੂੰ ਜੀ ਬਿਲਕੁਲ। ਹੂੰ
ਮੈਂ ਆਹ ਮੋਰਚਾ ਚੱਕੇ ਜਾਣ ਤੋਂ ਬਾਅਦ ਵੀ ਜੋ ਇੰਟਰਵਿਊ ਆਈਆਂ ਆਗੂਆਂ ਦੀਆਂ, ਜਿੰਨੇ ਇਹਨਾਂ ਦੇ ਨਾਲ ਦੇ ਆਗੂ ਸੀਗੇ ਜਾਂ ਇਹ ਮੇਨ ਆਗੂ ਸੀਗੇ, ਇਹ ਇਹੀ ਕਹੀ ਜਾ ਰਹੇ ਆ ਕਿ ਸਾਡੀ ਦੋ ਫੋਰਮਾਂ ਦੀ ਲੜਾਈ।
ਹੂੰ
ਯਾਰ ਅੱਜ ਤਾਂ ਉਹਨੂੰ ਛੱਡ ਦਿਓ ਨਾ ਦੋ ਫੋਰਮਾਂ ਵਾਲੀ, ਅੱਜ ਅਸੀਂ ਖੜ੍ਹੇ ਕਿੱਥੇ ਹਾਂ, ਸਰਕਾਰਾਂ ਨੇ ਕਿੱਥੇ ਲਿਆ ਕੇ ਸਾਨੂੰ ਖੜ੍ਹੇ ਕਰਤਾ, ਤੇ ਅਸੀਂ ਅਜੇ ਵੀ ਉਹੀ ਕਹਿ ਰਹੇ ਕਿ ਸਾਡੀ ਦੋ ਫੋਰਮਾਂ ਦੇ।
ਹੂੰ ਹੂੰ ਤੁਸੀਂ ਸਰਕਾਰ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲੈ ਕੇ ਆਉਂਦੇ ਹੋ, ਸਮੇਂ-ਸਮੇਂ ਤੇ ਨਿਸ਼ਾਨੇ ਸਾਧਦੇ ਹੋ। ਕੀ ਲੱਗਦਾ ਕਿ ਦੂਜੇ ਪਾਸੇ ਸਰਕਾਰ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਸਟੇਟਮੈਂਟਾਂ ਦਿੰਦੀ ਹੈ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਕਿਸਾਨਾਂ ਦੀ ਜਿਹੜੀ ਲੜਾਈ ਹੈ ਸੈਂਟਰ ਦੇ ਨਾਲ ਹੈ, ਇੱਥੋਂ ਤੱਕ ਕਿ ਅਸੀਂ ਕਿਸਾਨਾਂ ਦੇ ਵਾਸਤੇ ਵਿਧਾਨ ਸਭਾ ਦੇ ਵਿੱਚ ਰੈਜੂਲੇਸ਼ਨ ਵੀ ਪਾਸ ਕਰਤਾ, ਫਿਰ ਜਿਹੜੀ ਲੜਾਈ ਹੈ ਇਹਦੀ ਅਗਵਾਈ ਅਸੀਂ ਕਰਦੇ ਹਾਂ, ਅਸੀਂ ਨਾਲ ਲੱਗ ਕੇ ਜਾਣ ਵਾਸਤੇ ਤਿਆਰ ਹਾਂ, ਪੰਜਾਬ ਸਰਕਾਰ ਇਹਨਾਂ ਦੀ ਕਿਸਾਨਾਂ ਦੀ ਹਰ ਪੱਖ ਤੋਂ ਸਪੋਰਟ ਕਰਦੀ ਹੈ, ਪਰ ਸਾਡੇ ਨਾਲ ਲੜਾਈ ਕਿਉਂ ਲੜੀ ਜਾ ਰਹੀ ਹੈ?
ਮੈਂ ਗੱਲ ਤਾਂ ਰਜਿੰਦਰ ਜੀ ਉਹੀ ਕਹਿਣੀ ਚਾਹੁੰਦਾ ਕਿ ਜੇ ਇਹ ਪੰਜਾਬ ਸਰਕਾਰ ਦੇ ਤੁਸੀਂ ਬਿਆਨ ਸੁਣਨੇ ਸੀ ਇਹਨਾਂ ਦੇ ਮੰਤਰੀਆਂ ਦੇ, ਜਿਸ ਦਿਨ ਧਰਨਾ ਚੁਕਾਇਆ ਜਾ ਰਿਹਾ ਸੀ, ਕੁਲਤਾਰ ਸੰਧਵਾਂ ਜੀ, ਚੀਮਾ ਸਾਹਿਬ, ਸਾਰੇ ਉਸ ਦਿਨ ਗਜ਼ਲਾਂ ਸੁਣ ਰਹੇ ਸੀ, ਬੜਾ ਫਨ ਕਰ ਰਹੇ ਸੀ।
ਹੂੰ ਹੂੰ
ਜਿਸ ਟਾਈਮ 'ਤੇ ਸ਼ੰਭੂ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਖਦੇੜਿਆ ਜਾ ਰਿਹਾ ਸੀ, ਉਹਨਾਂ ਦੇ ਘਰ ਢਾਏ ਜਾ ਰਹੇ ਸੀ, ਅਤੇ ਸਾਡੀ ਪੰਜਾਬ ਸਰਕਾਰ ਦੇ ਆਗੂ ਉੱਥੇ ਐ ਨਜ਼ਾਰੇ ਲੈਣ ਡਏ ਸੀ। ਉਹ ਜਿਵੇਂ ਉਹ ਚੱਲਦੀਆਂ ਨਹੀਂ ਮਹਿਫਲਾਂ, ਮਹਿਫਲਾਂ ਦੇ ਵਿੱਚ ਇੱਕ ਵੀਡੀਓ ਆਈ ਸੀ, ਟਾਈਮਿੰਗ ਵੀ ਨਾਲ ਦੱਸੀ ਤੁਹਾਡੇ ਵਰਗੇ ਪੱਤਰਕਾਰ ਭਰਾਵਾਂ ਨੇ ਕਿ ਇਸ ਟਾਈਮ ਦੇ ਵਿੱਚ ਉੱਥੇ ਬੈਠੇ ਫਨ ਕਰ ਰਹੇ ਨੇ।
ਹੂੰ ਕਿੱਥੇ ਬੈਠੇ?
ਇੱਥੇ ਚੰਡੀਗੜ੍ਹ ਕੋਈ ਫੰਕਸ਼ਨ ਸੀਗਾ, ਉਹਦੇ ਵਿੱਚ ਬੈਠੇ ਸੀਗੇ ਕਿਤੇ, ਉਹ ਮਤਲਬ ਥੋੜ੍ਹੇ ਕੁ ਜਾਣੇ ਸੀਗੇ ਅਤੇ ਗਜ਼ਲਾਂ ਸੁਣ ਰਹੇ ਸੀ, ਬੜਾ ਹੀ ਖੁਸ਼ ਸੀਗੇ ਕਿ ਪੰਜਾਬ ਸਰਕਾਰ ਕਿਹੜੇ ਮੂੰਹ ਨਾਲ ਕਹਿ ਰਹੀ ਕਿ ਅਸੀਂ ਨਾਲ।
ਹੂੰ ਹੂੰ ਹੂੰ
ਪੰਜਾਬ ਸਰਕਾਰ ਨੇ ਤਾਂ ਖੁਦ ਕਿਹਾ ਕਿ ਇਹ ਕਿਸਾਨਾਂ ਦੇ ਜਿਹੜੇ ਇਹਨਾਂ ਨੇ ਰੋਡ ਜਾਮ ਕੀਤੀ, ਅਸੀਂ ਨੌਕਰੀਆਂ ਨਹੀਂ ਦੇ ਸਕੇ।
ਹੂੰ
ਦੱਸੋ ਤੁਸੀਂ ਰੋਡ 'ਤੇ ਖੜ੍ਹ ਕੇ ਨੌਕਰੀਆਂ ਦੇਣੀਆਂ ਸੀ, ਜੇ ਨੌਕਰੀਆਂ ਕਿਉਂ ਨਹੀਂ ਦੇ ਸਕੇ? ਜੇ ਤੁਹਾਡੀ ਨੀਅਤ ਸਾਫ਼ ਹੋਵੇ ਤਾਂ। ਜੇ ਕਹਿੰਦੇ ਆ ਨਾ ਪੰਜਾਬ ਸਰਕਾਰ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੀ, ਖੜ੍ਹੀ ਕਿੱਥੇ ਆ?
ਮੀਟਿੰਗ ਤੇ ਸੱਦਿਆਂ ਨੂੰ ਚੁਕਾ ਕੇ ਪੁਲਿਸ ਨੂੰ ਤੇ ਗੱਡੀਆਂ ਦੇ ਵਿੱਚ ਸੁੱਟ ਕੇ ਲੈ ਜਾਣਾ ਆਗੂਆਂ ਨੂੰ ਤੇ ਰਾਤ ਨੂੰ ਜਾ ਕੇ ਹਮਲਾ ਕਰ ਦੇਣਾ ਕਿਸਾਨਾਂ ਤੇ।
ਹੂੰ
ਇਹ ਕਿਹੜੀ ਜਗ੍ਹਾ ਤੇ ਖੜੀ ਆ ਪੰਜਾਬ ਸਰਕਾਰ?
ਹੂੰ
ਇਹ ਇਹ ਸਿੱਖ ਮੁੱਖ ਮੰਤਰੀ ਹੋਣ ਦੇ ਨਾਂ ਤੇ ਲੋਕਾਂ ਨੂੰ ਬੜੀਆਂ ਆਸਾਂ ਸੀਗੀਆਂ। ਬਾਨਵੇਂ ਐਮ ਐਲ ਏ ਲੋਕਾਂ ਨੇ ਐਵੇਂ ਨਹੀਂ ਜਿਤਾਤੇ ਸੀ, ਅਕਾਲੀ ਕਾਂਗਰਸੀਆਂ ਤੋਂ ਅੱਕਿਆਂ ਨੇ ਜਿਤਾਏ ਸੀਗੇ।
ਹੂੰ
ਤੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਲੋਕਾਂ ਨੂੰ ਕਿ ਇਹ ਸਾਡੀ ਪੱਗ ਨੂੰ ਹੱਥ ਪਾਉਣਗੇ ਜਿੱਤ ਕੇ। ਤੇ ਇਹਨਾਂ ਨੇ ਬੇਸ਼ੱਕ ਜੋ ਮਰਜ਼ੀ ਅੱਜ ਮੁੱਖ ਮੰਤਰੀ ਕਹੀ ਜਾਵੇ, ਇਹਨਾਂ ਦੇ ਮੰਤਰੀ ਕਹੀ ਜਾਣ, ਜੋ ਇਹਨਾਂ ਕਿਸਾਨਾਂ ਨਾਲ ਗੱਦਾਰੀ ਕੀਤੀ ਆ, ਇਹਨਾਂ ਨੇ ਕਿਸਾਨਾਂ ਦੀ ਦਾੜ੍ਹੀ ਨੂੰ ਹੱਥ ਪਾਇਆ, ਇਹਨਾਂ ਨੇ ਕਿਸਾਨਾਂ ਦੀ ਪੱਗ ਨੂੰ ਹੱਥ ਪਾਇਆ।
ਹੂੰ
ਸੋ ਇਹ ਸਤਾਈ ਦੇ ਵਿੱਚ ਹੁਣ ਪਤਾ ਲੱਗੂ ਨਾ ਮਾਨ ਸਾਹਿਬ ਦੇ ਬਾਨਵੇਂ ਜਿੱਤਦੇ ਆ ਕਿ ਦੋ ਹੀ ਰਹਿ ਜਾਂਦੇ ਆ।
ਕੀ ਬੀਜੇਪੀ ਵਾਲਾ ਹਾਲ ਹੋਣ ਜਾ ਰਿਹਾ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ?
ਮੈਂ ਕਹਿੰਦਾ ਜੀ ਬਹੁਤ ਬਹੁਤ ਬੁਰਾ ਹਾਲ ਹੋਣਾ ਇਸ ਪਾਰਟੀ ਦਾ। ਦ ਆਮ ਆਦਮੀ ਪਾਰਟੀ ਤੁਹਾਨੂੰ ਨਕਸ਼ੇ ਤੇ ਨਹੀਂ ਲੱਭਣੀ ਪੰਜਾਬ ਦੇ ਵਿੱਚ, ਜੋ ਹਾਲਾਤ ਹੋਣੇ ਆ।
ਹੂੰ
ਕਿਉਂਕਿ ਜਿਹੜਾ ਕਿਸਾਨ ਆ, ਦੇਸ਼ ਦਾ ਕਿਰਤੀ ਆ ਜਿਹੜਾ, ਉਹਦੇ ਹਾਲਾਤ ਅੱਜ ਮੈਂ ਕਹਿੰਦਾ ਤੁਸੀਂ ਘਰਾਂ 'ਚ ਜਾ ਕੇ ਦੇਖੋ, ਜਿਹੜੇ ਕਿਸਾਨ ਮੋਰਚਿਆਂ 'ਤੇ ਬੈਠੇ ਸੀ ਉਹ ਘਰਾਂ 'ਚੋਂ ਨਹੀਂ ਨਿਕਲ ਰਹੇ।
ਹੂੰ
ਉਹਨਾਂ ਨੂੰ ਇੱਦਾਂ ਮਹਿਸੂਸ ਹੋ ਰਿਹਾ ਕਿ ਸਾਡੀ ਪੰਜਾਬ ਸਰਕਾਰ ਨੇ ਸਾਡੀ ਪੱਗ ਨੂੰ ਹੱਥ ਪਾਇਆ, ਸਾਡੀ ਬੇਇੱਜ਼ਤੀ ਕੀਤੀ ਆ। ਉਹ ਚੀਜ਼ਾਂ ਪਿੰਡਾਂ ਦੇ ਵਿੱਚ ਜਾ ਕੇ ਤੁਸੀਂ ਆਮ ਲੋਕਾਂ ਨੂੰ ਕਿਤੇ ਮਿਲ ਕੇ ਦੇਖੋ ਜਿਹੜੇ ਮੋਰਚੇ 'ਤੇ ਬੈਠੇ ਸੀ। ਸਾਡੇ ਲਾਗੇ ਦੇ ਇੱਕ ਆਗੂ ਬਲਵੰਤ ਸਿੰਘ ਬ੍ਰਾਹਮਕੇ ਆ, ਉਹਨਾਂ ਨੇ ਮੈਨੂੰ ਮਿਲੇ, ਉਹ ਉਹਨਾਂ ਨੇ ਕੱਪੜੇ ਚੱਕ ਕੇ ਦਿਖਾਏ।
ਹੂੰ
ਇੱਕ ਐਸ ਐਚ ਓ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਦਾ, ਉਹਨਾਂ ਨੇ ਢਾਬੇ 'ਤੇ ਖੜ੍ਹਿਆਂ ਨੂੰ ਬਿਨਾਂ ਗੱਲ ਤੋਂ ਆ ਕੇ ਡਾਂਗਾਂ ਨਾਲ ਕੁੱਟਣਾ ਸ਼ੁਰੂ ਕਰਤਾ, ਦਸ ਪੰਦਰਾਂ ਪੁਲਿਸ ਵਾਲੇ ਨਾਲ ਲੈ ਕੇ।
ਪੰਜਾਬ ਸਰਕਾਰ ਦਾ ਸੀ ਉਹ?
ਹਾਂਜੀ, ਬਿਲਕੁਲ ਪੰਜਾਬ ਸਰਕਾਰ ਦਾ ਸੀ, ਸਿੱਖ ਐਸ ਐਚ ਓ ਸੀ ਨਾਲੇ।
ਹੂੰ
ਉਹਨੇ ਆਪਣੀ ਕੰਡ ਦਿਖਾਈ ਉਸ ਆਗੂ ਨੇ ਤੇ ਲਾਸ਼ਾਂ ਪਈਆਂ ਹੋਈਆਂ ਉਹਦੀ ਕੰਡ 'ਤੇ।
ਹੂੰ
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਕੋਈ ਤੁਸੀਂ ਲੜੇ ਝਗੜੇ ਜਾਂ ਕੋਈ ਝਪਟ ਹੋਈ ਸੀ? ਕਹਿੰਦੇ ਨਹੀਂ, ਮੋਰਚੇ ਦਾ ਜੋ ਹਿਸਾਬ ਕਿਤਾਬ ਆ ਮੇਰੇ ਕੋਲ ਹੁੰਦਾ ਸੀਗਾ ਸਾਰਾ, ਜੋ ਲਿਖਤੀ ਉਹਨਾਂ ਕੋਲ ਪੇਪਰ ਹੁੰਦੇ ਸੀ ਸਾਰੇ, ਜੋ ਵੀ ਰਜਿਸਟਰ ਸੀਗੇ ਉੱਥੇ ਲੱਗੇ। ਉਹ ਕਹਿੰਦਾ ਮੇਰੇ 'ਤੇ ਇਹ ਬਹੁਤ ਟਾਈਮ ਦਾ ਉਹ ਐਸ ਐਚ ਓ ਜਿਹੜਾ ਭੜਕ ਰਿਹਾ ਸੀ, ਉਹਦੀ ਨਿਗਾਹ ਦੇ ਵਿੱਚ ਮੈਂ ਰੜਕ ਰਿਹਾ ਸੀ।
ਕੀ ਨਾਂ ਸੀ ਐਸ ਐਚ ਓ ਦਾ?
ਨਾਮ ਨਹੀਂ ਮੈਨੂੰ ਯਾਦ, ਉਹਨਾਂ ਨੇ ਦੱਸਿਆ ਸੀ, ਮੇਰੇ ਮਾਇੰਡ 'ਚ ਨਹੀਂ, ਮੈਂ ਪੁੱਛ ਕੇ ਤੁਹਾਨੂੰ ਉਹ ਵੀ ਦੱਸ ਦੂੰਗਾ।
ਹੂੰ
ਪਰ ਉਹ ਕਹਿੰਦੇ ਵੀ ਅਸੀਂ ਜਦੋਂ ਵਾਪਸ ਆ ਰਹੇ ਸੀ ਘਰਾਂ ਨੂੰ ਤਾਂ ਢਾਬੇ 'ਤੇ ਚਾਹ ਪੀਣ ਲੱਗੇ ਉੱਥੇ ਖੜ੍ਹੇ, ਤਾਂ ਉਹ ਐਸ ਐਚ ਓ ਦੋ ਤਿੰਨ ਗੱਡੀਆਂ ਲੈ ਕੇ ਆਇਆ, ਤਾਂ ਆਉਂਦੇ ਨੇ ਡਾਂਗ, ਪੁੱਛਿਆ ਨਹੀਂ ਦੱਸਿਆ ਨਹੀਂ, ਡਾਂਗਾਂ ਵਰਾਉਣੀਆਂ ਸ਼ੁਰੂ ਕਰਤੀਆਂ ਬਿਨਾਂ ਕਿਸੇ।
ਬਿਨਾਂ ਕਿਸੇ ਕਸੂਰ ਤੋਂ ਕਿਸਾਨ ਆਗੂ ਨੂੰ ਕੁੱਟਿਆ।
ਹਾਂਜੀ ਬਿਲਕੁਲ, ਬਲਵੰਤ ਸਿੰਘ ਬ੍ਰਾਹਮਕੇ ਦੀ ਕੰਡ ਦੇ ਵਿੱਚ ਅੱਜ ਵੀ ਉਹਦੇ ਲਾਸਾਂ ਪਈਆਂ ਹੋਈਆਂ ਨੇ। ਤੁਸੀਂ ਬੇਸ਼ੱਕ ਕਿਤੇ ਇੰਟਰਵਿਊ ਕਰਨ ਗਏ ਤਾਂ ਦੇਖ ਲਿਓ, ਉਹਨਾਂ ਨੇ ਆਪਣੀ ਕਮੀਜ਼ ਲਾਹ ਲਾ ਕੇ ਨਿਊਜ਼ ਚੈਨਲਾਂ 'ਤੇ ਵੀ ਦਿਖਾਈ ਉਹਨੇ।
ਹੂੰ
ਦੱਸੋ, ਉਹ ਇੱਕ ਅੰਮ੍ਰਿਤਧਾਰੀ ਬੰਦਾ ਆ, ਗਾਤਰਾ ਪਾਇਆ ਹੋਇਆ ਉਹਨਾਂ ਦੇ, ਦਾੜਾ ਪ੍ਰਕਾਸ਼ ਆ, ਅਤੇ ਆਮ ਇੱਕ ਐਸ ਐਚ ਓ ਆ ਕੇ ਜਾਂ ਪੁਲਿਸ ਵਾਲੇ ਦਸ ਨਾਲ ਲੈ ਕੇ ਇੱਕ ਬੰਦੇ 'ਤੇ ਉਹਨਾਂ ਦੇ ਇੱਕ ਚਾਚਾ ਜੀ ਦੇ ਬੇਟੇ ਤੋਤਾ ਸਿੰਘ ਜੀ, ਉਹ ਵੀ ਮੈਨੂੰ ਮਿਲੇ, ਉਹਨਾਂ ਨੇ ਵੀ ਦੱਸਿਆ, ਕਹਿੰਦੇ ਯਾਰ ਇਹਨਾਂ ਨੇ ਤਾਂ ਇਦਾਂ ਕੀਤਾ ਵੀ ਜਿਵੇਂ ਅਸੀਂ ਅੱਤਵਾਦੀ ਹੁੰਨੇ, ਅਸੀਂ ਪਾਕਿਸਤਾਨ ਚੋਂ ਆਏ ਆ, ਵੀ ਆਉਂਦਿਆਂ ਨੂੰ ਢਾਲੋ। ਬਸ ਗੱਡੀਆਂ ਰੋਕੀਆਂ, ਆਉਂਦਿਆਂ ਨੂੰ ਡਾਂਗਾਂ ਫੇਰਨ ਲੱਗ ਗਏ।
ਪੰਜਾਬ ਸਰਕਾਰ ਦੇ ਕਿਸੇ ਮੰਤਰੀ ਨੂੰ, ਕਿਸੇ ਨੁਮਾਇੰਦੇ ਨੂੰ ਮਿਲ ਕੇ ਤੁਸੀਂ ਅਪੀਲ ਨਹੀਂ ਕੀਤੀ ਕਿ ਤੁਸੀਂ ਤੇ ਕਹਿੰਦੇ ਸੀ ਅਸੀਂ ਕਿਸਾਨਾਂ ਦੇ ਹਿਤੈਸ਼ੀ ਹਾਂ, ਤੁਸੀਂ ਇਦਾਂ ਦੇ ਕਿਸਾਨ ਹਿਤੈਸ਼ੀ ਹੋ ਕਿ ਕਿਸਾਨਾਂ ਨੂੰ ਕੁੱਟੋਗੇ?
ਜੀ ਭਾਜੀ, ਹਰ ਗੱਲ ਮੀਡੀਆ ਦੇ ਵਿੱਚ ਅੱਜ ਕੱਲ੍ਹ ਉਹ ਮਤਲਬ ਪਹਿਲਾਂ ਵਾਲਾ ਜ਼ਮਾਨਾ ਤਾਂ ਰਿਹਾ ਨਹੀਂ ਕਿ ਕਿਸੇ ਨੂੰ ਕਿਸੇ ਗੱਲ ਦਾ ਨਹੀਂ ਪਤਾ ਲੱਗਦਾ।
ਹੂੰ
ਉਸ ਆਗੂ ਨੇ ਅਖਬਾਰਾਂ ਦੇ ਵਿੱਚ ਵੀ ਦਿੱਤਾ, ਟੀਵੀ ਚੈਨਲਾਂ 'ਤੇ ਵੀ ਉਹ ਬੋਲਿਆ ਕਿ ਮੇਰੇ ਹਾਲਾਤ ਦੇਖੋ ਯਾਰ, ਬਿਨਾਂ ਗੱਲ ਤੋਂ ਕੁੱਟਿਆ। ਤੁਸੀਂ ਇੱਕ ਬਲਵੰਤ ਸਿੰਘ ਨਹੀਂ, ਹਜ਼ਾਰਾਂ ਕਿਸਾਨਾਂ ਦੇ ਬਜ਼ੁਰਗਾਂ ਦੀਆਂ ਤੁਸੀਂ ਪੱਗਾਂ ਲੱਥੀਆਂ, ਮੈਂ ਆਹ ਵੀਡੀਓ ਕੱਢ ਕੱਢ ਦਿਖਾ ਦਿੰਦਾ ਯਾਰ, ਜੋ ਹਾਲਾਤ ਇਹਨਾਂ ਨੇ ਕੀਤੇ ਆ।
ਹੂੰ
ਮੈਂ ਕਹਿੰਦਾ ਉਹ ਨਾ ਤਾਂ ਬੇਅੰਤ ਸਿੰਘ ਤੋਂ ਘੱਟ ਕੀਤੀ ਮੁੱਖ ਮੰਤਰੀ ਇਸ ਨੇ, ਤੇ ਨਾ ਹੀ ਜਿਹੜਾ ਉਹ ਆਪਣੇ ਸਿੱਧੂ ਸਾਹਿਬ ਉਹਨਾਂ ਨੇ ਕੋਈ ਘੱਟ ਕੀਤੀ ਕੇ ਪੀ ਐਸ ਗਿੱਲ ਤੋਂ।
ਹੂੰ
ਜੋ ਹਾਲਾਤ ਇਹਨਾਂ ਨੇ ਉਦੋਂ ਸਾਡੇ ਜਿਹੜਾ ਸਿੱਖ ਨੌਜਵਾਨ ਦੇਖਦੇ ਸੀ ਚੱਕ ਚੱਕ ਕੇ ਗੋਲੀਆਂ ਮਾਰੀ ਜਾਂਦੇ, ਮੁਕਾਬਲੇ ਬਣਾਤੇ, ਉਹਦਾ ਹਿਸਾਬ ਅੱਜ ਤੱਕ ਲਿਆ ਕਿਸੇ ਨੇ?
ਹੂੰ ਹੂੰ ਸ਼ੰਭੂ ਤੇ ਖਨੌਰੀ ਜਿਸ ਤਰੀਕੇ ਦਾ ਹਾਲ ਕਿਸਾਨਾਂ ਦਾ ਬੀਜੇਪੀ ਦੀ ਹਰਿਆਣਾ ਸਰਕਾਰ ਨੇ ਕੀਤਾ ਸੀ, ਕੀ ਇਦਾਂ ਦਾ ਹਾਲ ਆ ਜਿਹੜਾ ਕਿਸਾਨਾਂ ਦਾ ਪੰਜਾਬ ਦੀ ਸਰਕਾਰ ਨੇ ਵੀ ਕੀਤਾ ਆ ਕਿਸਾਨਾਂ ਦਾ?
ਮੈਂ ਨਾ ਉਸ ਤੋਂ ਉਸ ਤੋਂ ਜ਼ਿਆਦਾ ਕੀਤਾ, ਉਸ ਤੋਂ ਜ਼ਿਆਦਾ ਇਹਨਾਂ ਨੇ ਜਿਹੜੀ ਇਹ ਕਿਸਾਨਾਂ ਦੇ ਨਾਲ ਮਾੜੀ ਗੱਲ ਜਿਹੜੀ ਕੀਤੀ ਆ ਕਿ ਬਜ਼ੁਰਗ ਰਾਤ ਨੂੰ ਸੌਣ ਦੀ ਤਿਆਰੀ ਦੇ ਵਿੱਚ ਸੀ ਆਪੋ ਆਪਦੇ ਤੰਬੂਆਂ 'ਚ, ਤਾਂ ਇਹਨਾਂ ਨੇ ਟਰੈਕਟਰਾਂ ਪਿੱਛੇ ਪਾ ਪਾ ਕੇ ਉਹ ਤੰਬੂ ਘੜੀਸੇ।
ਹੂੰ
ਪੁਲਿਸ, ਪੰਜਾਬ ਪੁਲਿਸ ਦੀ ਇਹੋ ਜਿਹੇ ਆਫੀਸਰ ਵੀ ਵਿੱਚ ਸੀਗੇ ਜਿਨ੍ਹਾਂ ਨੇ ਟਰਾਲੀਆਂ ਚੋਰੀ ਕੀਤਿਆਂ ਦੇ ਇਲਜ਼ਾਮ ਲੱਗੇ ਇਹਨਾਂ ਦੇ ਉੱਪਰ। ਬਕਾਇਦਾ ਕਿਸੇ ਦਾ ਆਧਾਰ ਕਾਰਡ ਲੈ ਕੇ, ਇੱਕ ਏਐਸਆਈ ਸੀਗਾ ਉਹਨੂੰ ਸਸਪੈਂਡ ਵੀ ਕੀਤਾ ਪੰਜਾਬ ਸਰਕਾਰ ਨੇ, ਕਿਸੇ ਦਾ ਆਧਾਰ ਕਾਰਡ ਲਾ ਕੇ ਉੱਥੋਂ ਕਿਸਾਨ ਦੀ ਟਰਾਲੀ ਚੋਰੀ ਕਰਕੇ ਲੈ ਗਿਆ।
ਹੂੰ ਜੇ ਕੋਈ ਟਰਾਲੀ ਚੋਰੀ ਕਰਕੇ ਲੈ ਗਿਆ ਜਾਂ ਉੱਥੇ ਕਿਸਾਨਾਂ ਦੇ ਨਾਲ ਵਧੀਕੀਆਂ ਹੋਈਆਂ, ਤਾਂ ਕੀ ਲੱਗਦਾ ਕਿ ਉਹਦੇ ਪਿੱਛੇ ਪੰਜਾਬ ਸਰਕਾਰ ਦਾ ਹੱਥ ਕਿਵੇਂ ਮੰਨਦੇ ਹੋ?
ਆਹ ਤਾਂ ਹਾਲਾਤ ਨੇ ਸਾਡੀ ਪੰਜਾਬ।
ਪੰਜਾਬ ਸਰਕਾਰ ਨੇ ਤੁਰੰਤ ਐਕਸ਼ਨ ਲੈਤਾ ਉਹਦੇ ਤੇ ਜਿਹੜੇ ਬੰਦੇ ਨੇ ਇਸ ਤਰੀਕੇ ਦੀ ਕਿਸਾਨਾਂ ਨਾਲ ਵਧੀਕੀ ਕੀਤੀ?
ਰਜਿੰਦਰ ਜੀ, ਜਦੋਂ ਤੁਹਾਨੂੰ ਯਾਦ ਹੋਣਾ ਅਕਾਲੀ ਸਰਕਾਰ ਵੇਲੇ ਬੇਅਦਬੀਆਂ ਹੋਈਆਂ ਸੀ ਗੁਰੂ ਮਹਾਰਾਜ ਦੀਆਂ, ਹਨਾ?
ਹੂੰ
ਸਰਕਾਰ ਬਾਦਲਾਂ ਦੀ ਸੀ, ਠੀਕ ਆ, ਉਹਨਾਂ ਦੇ ਰਾਜ ਦੇ ਵਿੱਚ ਜੋ ਵੀ ਘਟਨਾਕ੍ਰਮ ਹੋਇਆ ਨਾ ਤਾਂ ਉਹਨਾਂ ਦੇ ਲੱਗਾ ਨਾ।
ਹੂੰ
ਜੇ ਭਗਵੰਤ ਸਿੰਘ ਮਾਨ ਦੇ ਰਾਜ ਦੇ ਵਿੱਚ ਕੋਈ ਟਰਾਲੀ ਚੋਰੀ ਕਰਦਾ ਜਾਂ ਕਿਸਾਨਾਂ ਤੇ ਹਮਲਾ ਕਰਦਾ, ਉਹਦਾ ਦੋਸ਼ੀ ਕੌਣ ਆ? ਮੁੱਖ ਮੰਤਰੀ। ਬਿਨਾਂ ਪੁੱਛੇ ਤੋਂ ਡਾਂਗ ਨਹੀਂ ਚੱਲਦੀ।
ਹੂੰ
ਬਿਨਾਂ ਜੇ ਕਹਿੰਦੇ ਸੀ ਨਾ ਕਿ ਉੱਥੇ ਬਾਦਲਾਂ ਨੇ ਗੋਲੀ ਚਲਾਤੀ, ਬੇਸ਼ੱਕ ਪੁਲਿਸ ਨੇ ਆਪਦੀ ਮਰਜ਼ੀ ਨਾਲ ਚਲਾਈ ਹੋਵੇ, ਪਰ ਨਾ ਬਾਦਲਾਂ ਦਾ ਅੱਜ ਤੱਕ ਵੱਜ ਰਿਹਾ ਵੀ ਇਹਨਾਂ ਨੇ ਬੇਅਦਬੀ ਵੀ ਕਰਾਈ, ਇਹਨਾਂ ਨੇ ਸਾਰਾ ਕੁਝ ਕਰਾਇਆ। ਤਾਂ ਇਹਦੀ ਸਰਕਾਰ ਦੇ ਵਿੱਚ ਵੀ ਸਭ ਕੁਝ ਹੋ ਰਿਹਾ ਉਹੀ ਜੋ ਪਿਛਲੀਆਂ ਸਰਕਾਰਾਂ ਨੇ ਕੀਤਾ, ਉਹਦੇ ਨਾਲੋਂ ਘੱਟ ਕੋਈ bhagwantmann ਨੇ ਨਹੀਂ ਕੀਤੀ।
ਹੂੰ
ਅਸੀਂ ਤਾਂ ਤੁਸੀਂ ਦੇਖਿਆ ਹੋਣਾ ਪਿਛਲੀ ਮੀਟਿੰਗ ਦੇ ਵਿੱਚ ਵੀ ਉੱਠ ਕੇ ਚਲੇ ਗਏ ਸੀ ਮੁੱਖ ਮੰਤਰੀ। ਅੱਜ ਤੱਕ ਇਤਿਹਾਸ ਦੇ ਵਿੱਚ ਤੁਸੀਂ ਦੇਖਿਆ ਨਹੀਂ ਹੋਣਾ ਕਿ ਕੋਈ ਮੁੱਖ ਮੰਤਰੀ ਕਿਸੇ ਮੀਟਿੰਗ ਦੇ ਵਿੱਚ ਉੱਠ ਕੇ ਜਾਂਦਾ ਗੁੱਸੇ ਦੇ ਨਾਲ।
ਹੂੰ
ਇਦਾਂ ਦੇ ਤਜਰਬੇ ਆ ਇਹਨਾਂ ਦੇ, ਇਦਾਂ ਦੇ ਲੋਕਾਂ ਨੇ ਆਸ ਕੀਤੀ ਸੀ ਇਹਨਾਂ ਤੋਂ। ਅਸੀਂ ਉਸ ਤੋਂ ਪਹਿਲਾਂ ਦੀ ਗੱਲ ਆ, ਅਸੀਂ ਐਸਕੇਐਮ ਵੱਲੋਂ ਸਾਰੀਆਂ ਜਥੇਬੰਦੀਆਂ ਬੱਤੀ ਦੀਆਂ ਬੱਤੀ ਅਸੀਂ ਘਰੇ ਗਏ। ਇਹ ਕਹਿੰਦਾ ਸੀ ਨਾ ਕਿ ਮੇਰੇ ਸਦਾ ਦਰਵਾਜ਼ੇ ਖੁੱਲ੍ਹੇ ਨੇ, ਮੇਰਾ ਦਫ਼ਤਰ ਵੀ ਖੁੱਲ੍ਹਾ ਹੁੰਦਾ।
ਹੂੰ
ਤਾਂ ਅਸੀਂ ਮੁੱਖ ਮੰਤਰੀ ਸਾਹਿਬ ਦੇ ਘਰੇ ਗਏ। ਪਹਿਲਾਂ ਤਾਂ ਬੈਰੀਕੇਟਿੰਗ ਕੀਤੀ, ਸਾਨੂੰ ਉੱਥੇ ਰੋਕਿਆ, ਫਿਰ ਕਹਿੰਦੇ ਚਲੋ ਘਰੇ ਲਿਆਓ ਇਹਨਾਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਮਿਲਾਉਣੇ ਆ। ਉਹ ਜਿਹੜੀ ਦੋ ਸੈਕਟਰ ਦੇ ਵਿੱਚ ਰਿਹਾਇਸ਼ ਹੈ ਇਹਨਾਂ ਦੀ, ਸੀਐਮ ਹਾਊਸ, ਅਸੀਂ ਉੱਥੇ ਚਲੇ ਗਏ।
ਹੂੰ
ਪਹਿਲਾਂ ਤਾਂ ਇਹਨਾਂ ਨੇ ਚਾਹ ਪਾਣੀ ਨਹੀਂ ਪੁੱਛਿਆ ਕਿਸੇ ਨੂੰ, ਐ ਇੱਦਾਂ ਬੈਠੇ ਜਿੱਦਾਂ ਆਪਾਂ ਕਿਸੇ ਦੇ ਘਰੇ ਜਾਈਦਾ।
ਹੂੰ
ਜੇ ਮੈਂ ਖੜ੍ਹੇ ਹੋ ਕੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਸਰ ਬਾਹਰ ਜਾਈਏ? ਇਹ ਕਹਿੰਦੇ ਕੀ ਕਰਨ ਜਾਣਾ? ਮੈਂ ਕਿਹਾ ਯਾਰ ਚਾਹ ਪੀਣ ਜਾਣਾ ਅਸੀਂ। ਅਸੀਂ ਵੀ ਜਾਣ ਕੇ ਕਿਹਾ ਸੀਗਾ ਕਿ ਇਹਨਾਂ ਨੂੰ ਮਾੜੀ ਮੋਟੀ ਸ਼ਰਮ ਆਵੇ ਜਿਹੜੇ ਉੱਥੇ ਬੈਠੇ ਨੇ। ਤਾਂ ਕਹਿੰਦੇ ਨਹੀਂ ਨਹੀਂ ਚਾਹ ਮੰਗਾਉਣੇ ਆ, ਸੀਐਮ ਸਾਹਿਬ ਆਉਂਦੇ ਆ, ਤੁਹਾਨੂੰ ਮੁਲਾਕਾਤ ਵੀ ਕਰਾਉਣੀ, ਚਾਹ ਵੀ ਪਿਆਉਣੀ। ਚਲੋ ਮਾੜੀ ਚੰਗੀ ਇਹਨਾਂ ਨੇ ਚਾਹ ਪਿਆਤੀ ਤੇ ਸੀਐਮ ਸਾਹਿਬ ਸਾਨੂੰ ਉੱਥੇ ਬੈਠਿਆਂ ਨੂੰ ਛੱਡ ਕੇ ਘਰੇ ਤੇ ਆਪ ਪੰਜਾਬ ਭਵਨ ਚਲੇ ਗਏ।
ਮੀਟਿੰਗ ਹੋਈ ਨਹੀਂ?
ਮੀਟਿੰਗ ਨਹੀਂ ਹੋਈ, ਤੁਹਾਨੂੰ ਮੈਂ ਦੱਸ ਰਿਹਾ ਉਹੀ।
ਹੂੰ
ਆਪ ਪੰਜਾਬ ਭਵਨ ਚਲੇ ਗਏ। ਜਦੋਂ ਅਸੀਂ ਉੱਥੇ ਘੰਟਾ ਡੇਢ ਬੈਠੇ, ਇਹਨਾਂ ਦੇ ਆਫੀਸਰਾਂ ਨੂੰ ਪੁੱਛਿਆ, ਅਸੀਂ ਕਿਹਾ ਜੀ ਅਸੀਂ ਤਾਂ ਮਿਲਣ ਵਾਸਤੇ ਆਏ ਹਾਂ, ਪੂਰੇ ਪੰਜਾਬ ਦੇ ਆਗੂ ਆਏ ਹੋਏ, ਕਿਸਾਨ ਆਗੂ। ਤਾਂ ਕਹਿੰਦੇ ਵੀ ਉਹ ਤਾਂ ਪੰਜਾਬ ਭਵਨ ਚਲੇ ਗਏ, ਤੁਸੀਂ ਉੱਥੇ ਚੱਲ ਜਾਓ। ਅਸੀਂ ਉੱਥੋਂ ਨਿਕਲੇ, ਗੱਡੀਆਂ ਚੱਕੀਆਂ, ਪੰਜਾਬ ਭਵਨ ਚਲੇ ਗਏ। ਜਦੋਂ ਪੰਜਾਬ ਭਵਨ ਚਲੇ ਗਏ, ਕਹਿੰਦੇ ਵੀ ਸੀਐਮ ਸਾਹਿਬ ਆ ਰਹੇ ਆ। ਇਹਨਾਂ ਨੇ ਖੁੱਡੀਆਂ ਸਾਹਿਬ ਨੂੰ ਭੇਜਤਾ ਕਿ ਤੁਸੀਂ ਮੇਰੇ ਨਾਲ ਮੀਟਿੰਗ ਕਰ ਲਓ। ਅਹੇ ਉਹ ਤਾਂ ਸੀਐਮ ਸਾਹਿਬ ਤਾਂ ਜਲੰਧਰ ਚਲੇ ਗਏ। ਦੱਸੋ ਯਾਰ, ਇਦਾਂ ਦੇ ਜ਼ਿੰਮੇਵਾਰ ਮੁੱਖ ਮੰਤਰੀ ਨੇ ਜਿਹੜੇ ਪੰਜਾਬ ਦੇ ਕਿਸਾਨ ਬੱਤੀ ਦੀਆਂ ਬੱਤੀ ਜਥੇਬੰਦੀਆਂ ਦੇ ਆਗੂ ਉੱਥੇ ਆਏ ਹੋਣ ਮਿਲਣ ਵਾਸਤੇ, ਗੱਲ ਕਰਨ ਵਾਸਤੇ ਗਏ ਹੋਣ, ਤੇ ਮੁੱਖ ਮੰਤਰੀ ਸਾਹਿਬ ਉੱਥੇ ਬੈਠਿਆਂ ਨੂੰ ਛੱਡ ਕੇ ਆਪ ਜਲੰਧਰ ਨੂੰ ਨਿਕਲ ਜਾਣ।
ਹੂੰ ਹੂੰ
ਇਦਾਂ ਤਾਂ ਕੋਈ ਮਤਲਬ ਘਰੇ ਦੁਸ਼ਮਣ ਆ ਜੇ ਉਹਦੇ ਨਾਲ ਨਹੀਂ ਇਦਾਂ ਕੋਈ ਕਰਦਾ। ਆਪਣੇ ਘਰੇ ਕੋਈ ਦੁਸ਼ਮਣ ਆ ਜੇ ਉਹਨੂੰ ਵੀ ਚਾਹ ਪਾਣੀ ਪੁੱਛਾਂਗੇ, ਉਹਨੂੰ ਵੀ ਬਿਠਾਵਾਂਗੇ, ਪੁੱਛਾਂਗੇ ਵੀ ਭਾਈ ਕਿਸ ਕੰਮ ਆਇਆ।
ਹੂੰ
ਪਰ ਇਹਨਾਂ ਨੇ ਤਾਂ ਦੁਸ਼ਮਣਾਂ ਨਾਲੋਂ ਵੱਧ ਕਰਤੀ ਸਾਡੇ ਨਾਲ।
ਕਿਸਾਨ ਜਥੇਬੰਦੀਆਂ ਦੇ ਨਾਲ ਇੰਨਾ ਕੁਝ ਵਾਪਰਨ ਤੋਂ ਬਾਅਦ ਛੱਬੀ ਨੂੰ ਜਿਹੜੀ ਮੀਟਿੰਗ ਸੀ, ਉਹਦੇ ਵਿੱਚ ਸੀਐਮ ਸਾਹਿਬ ਕਿਸਾਨ ਜਥੇਬੰਦੀਆਂ ਨੂੰ ਅੰਗੂਠਾ ਵਿਖਾ ਕੇ ਮੀਟਿੰਗ ਦੇ ਵਿੱਚੋਂ ਤੁਰਦੇ ਬਣੇ, ਤੇ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਦੀ ਜਿਹੜੀ ਮੀਟਿੰਗ ਸੀ, ਪੰਧੇਰ ਸਾਹਿਬ ਦੀ ਮੀਟਿੰਗ ਸੀ, ਉਹਦੇ ਵਿੱਚ ਕਿਸਾਨ ਆਗੂ ਨੂੰ ਅਰੈਸਟ ਕਰ ਲਿਆ ਗਿਆ, ਮੋਰਚੇ ਚੁਕਵਾ ਦਿੱਤੇ ਗਏ।
ਬਿਲਕੁਲ ਅਰੈਸਟ ਕਰ ਲਿਆ।
ਕੀ ਲੱਗਦਾ ਕਿ ਇੰਨਾ ਕੁਝ ਵਾਪਰਨ ਤੋਂ ਬਾਅਦ ਹੁਣ ਗੱਲ ਸਮਝ ਦੇ ਵਿੱਚ ਆਉਂਦੀ ਹੈ ਕਿ ਭਵਿੱਖ ਦੇ ਵਿੱਚ ਏਕਤਾ ਦੀ ਲੋੜ ਹੈ?
ਹਾਂਜੀ ਹਾਂਜੀ
ਜੇ ਏਕਤਾ ਦੇ ਵਿੱਚ ਰਲ ਕੇ ਚੱਲੋਗੇ, ਭਵਿੱਖ ਦੇ ਵਿੱਚ ਰਲ ਰਲੇਵੇਂ ਵਾਲੇ ਫੈਸਲੇ ਹੋਣਗੇ ਤੇ ਕੁਝ ਨਾ ਕੁਝ ਜਿਹੜੀਆਂ ਉਮੀਦਾਂ ਕਿਸਾਨਾਂ ਦੀਆਂ ਨੇ ਜਾਂ ਕਿਰਤੀ ਭਾਈਚਾਰੇ ਦੀਆਂ ਨੇ, ਉਹਨਾਂ ਉਮੀਦਾਂ ਤੇ ਖਰੇ ਉਤਰ ਸਕਦੇ ਹੋ?
ਜੀ। ਡੁੱਲੇ ਬੇਰਾਂ ਦਾ ਅਜੇ ਵੀ ਕੁਝ ਨਹੀਂ ਵਿਗੜਿਆ।
ਹੂੰ
ਜੇ ਸਾਡੇ ਆਗੂ ਸਿਆਣੇ ਹੋਣ, ਇਹ ਨਹੀਂ ਸੋਚਣਾ ਚਾਹੀਦਾ ਕਿ ਸਾਨੂੰ ਉਧਰੋਂ ਸੱਦਾ ਆਵੇ ਜਾਂ ਅਸੀਂ ਸੱਦਾ ਦਈਏ।
ਹੂੰ
ਯਾਰ ਕਮੇਟੀਆਂ ਬਣਾਉਣ ਦੀ ਕੀ ਲੋੜ ਪਈ ਸਾਨੂੰ? ਸਿੱਧਾ ਇੱਕ ਦੂਜੇ ਦੇ ਗਲ ਹੀ ਲੱਗ ਸਕਦੇ ਅਸੀਂ। ਕੀ ਅਸੀਂ ਇੱਕ ਦੂਜੇ ਦੇ ਪਿਓ ਮਾਰੇ ਆ ਕਿ ਅਸੀਂ ਡੱਲੇਵਾਲ ਸਾਹਿਬ ਨੂੰ ਨਹੀਂ ਬੁਲਾ ਸਕਦੇ, ਅਸੀਂ ਪੰਧੇਰ ਸਾਹਿਬ ਨੂੰ ਨਹੀਂ ਬੁਲਾ ਸਕਦੇ, ਜਾਂ ਉਹਨਾਂ ਨੇ ਸਾਡੇ ਪਿਓ ਮਾਰੇ ਆ? ਕੀ ਦੁਸ਼ਮਣੀ ਆ ਸਾਡੀ?
ਹੂੰ
ਦੁਸ਼ਮਣੀ ਸਿਰਫ ਹੈਂਕੜ ਦੀ ਆ, ਬਿਨਾਂ ਗੱਲ ਦੀ ਦੁਸ਼ਮਣੀ ਬਣਾਈ ਬੈਠੇ ਆ।
ਜਦੋਂ ਇਕੱਠੇ ਸੀਗੇ ਦਿੱਲੀ, ਆਪਾਂ ਸਾਰੀਆਂ ਜਥੇਬੰਦੀਆਂ ਬੱਤੀ ਬਣੀਆਂ ਸੀ ਉੱਥੇ, ਹੁਣ ਬੱਤੀਆਂ ਤੋਂ ਚੁਹੱਤਰ ਹੋ ਗਈਆਂ, ਪਰ ਉਦੋਂ ਕਿਸੇ ਸਰਕਾਰ ਦੀ ਹਿੰਮਤ ਪਈ ਸੀ ਕਿ ਕਿਸੇ ਕਿਸਾਨ ਦੇ, ਕਿਸੇ ਕਿਸਾਨ ਆਗੂ ਦੇ ਉਂਗਲ ਵੀ ਲਾ ਜਾਵੇ ਕੋਈ? ਜਿਸ ਦਿਨ ਅਸੀਂ ਪਾਟ ਗਏ ਆਪਸ ਦੇ ਵਿੱਚ, ਅਸੀਂ ਅਲੱਗ-ਅਲੱਗ ਹੋ ਗਏ, ਮੇਰਾ ਮੂੰਹ ਇੱਧਰ ਨੂੰ ਹੋ ਗਿਆ, ਦੂਜੇ ਦਾ ਇੱਧਰ ਨੂੰ ਹੋ ਗਿਆ, ਤਾਂ ਇਹ ਅਸੀਂ ਜ਼ਿੰਮੇਵਾਰ ਹਾਂ ਖੁਦ ਇਹਨਾਂ ਗੱਲਾਂ ਦੇ, ਸਰਕਾਰਾਂ ਦਾ ਕੋਈ ਕਸੂਰ ਨਹੀਂ।
ਹੂੰ ਬਿਲਕੁਲ।
ਜਦੋਂ ਮੁੱਠੀ ਬੰਦ ਹੁੰਦੀ ਆ ਤਾਂ ਇਹਦੀ ਤਾਕਤ ਦਾ ਤੁਹਾਨੂੰ ਪਤਾ ਆ। ਜੇ ਦੋ ਭਰਾ ਘਰ ਦੇ ਵਿੱਚ ਸਕੇ ਭਾਈ ਇਕੱਠੇ ਨੇ ਤੇ ਲੋਕ ਵੀ ਡਰਦੇ ਨੇ, ਤੇ ਜਦੋਂ ਘਰ ਦੇ ਵਿੱਚ ਫੁੱਟ ਪੈ ਜੇ ਫਿਰ ਕੱਲੇ ਕੱਲੇ ਨੂੰ ਛਿੱਤਰ ਮਾਰਦੇ ਨੇ।
ਹੂੰ
ਸਾਡੇ ਨਾਲ ਉਹ ਹਾਲਾਤ ਬਣੇ ਨੇ।
ਬਿਲਕੁਲ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤਿਆਗ ਚੁੱਕੇ ਨੇ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਕਿਰਤੀ ਭਾਈਚਾਰੇ ਦੀਆਂ ਉਮੀਦਾਂ ਅਜੇ ਵੀ ਕਿਸਾਨ ਜਥੇਬੰਦੀਆਂ ਤੇ ਟਿਕੀਆਂ ਹੋਈਆਂ ਨੇ ਕਿ ਭਵਿੱਖ ਦੇ ਵਿੱਚ ਇਹਨਾਂ ਤਮਾਮ ਸਾਰੇ ਵਰਗਾਂ ਦੇ ਵਾਸਤੇ ਉਹਨਾਂ ਦੀ ਹਮਾਇਤ ਦੇ ਵਿੱਚ ਕਿਸ ਤਰੀਕੇ ਦਾ ਫੈਸਲਾ ਲਿਆ ਜਾ ਸਕਦਾ ਹੈ। ਅੱਗੇ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਮੈਂ ਰਜਿੰਦਰ ਸਿੰਘ ਗੱਲਬਾਤ ਲੈ ਕੇ ਹਾਜ਼ਰ ਹੋਵਾਂਗਾ। ਧੰਨਵਾਦ।